ਇਹੋ ਜੀ ਕਰੀਮ ਬਣਾਉਣੀ ਸਿਖਾ ਦਾਂਗੇ, ਭਾਵੇਂ ਦੀ ਜਾਨਵਰ ਦੇ ਲਾ ਲਓ, ਭਾਵੇਂ ਦੀ ਆਪਦੇ ਲਾ ਲਓ, ਭਾਵੇਂ ਦੀ ਬੱਚਿਆਂ ਦੇ ਲਾ ਲਓ। ਇੱਕ ਦਿਨ ਦੇ ਵਿੱਚ ਰਿਜ਼ਲਟ ਆ ਜੂਗਾ, ਜ਼ਖਮ ਜਿੱਡਾ ਮਰਜ਼ੀ ਹੋਵੇ। ਲਓ ਵੀ ਭੈਣੋ ਤੇ ਭਰਾਵੋ, ਸਭ ਤੋਂ ਪਹਿਲਾਂ ਲੈਣਾ ਤੁਸੀਂ ਕੜਾਹੀਆ। ਕੜਾਹੀਏ ਦੇ ਵਿੱਚ ਪਾਣੀ ਵਗੈਰਾ ਨਹੀਂ ਹੋਣਾ ਚਾਹੀਦਾ, ਬਿਲਕੁਲ ਸੁੱਕਾ ਹੋਣਾ ਚਾਹੀਦਾ ਹੈ। ਤੇ ਗੈਸ ਨੂੰ ਕਰ ਲੈਣਾ ਤੁਸੀਂ ਔਨ। ਦੂਜੇ ਨੰਬਰ ਤੇ ਤੁਸੀਂ ਸਰੋਂ ਦੇ ਤੇਲ ਦੀ ਵਰਤੋਂ ਕਰਨੀ ਹੈ। ਜਿੰਨੀ ਕੁ ਤੁਸੀਂ ਦਵਾਈ ਬਣਾਉਣੀ, ਓਨੀ ਕੁ ਹਿਸਾਬ ਨਾਲ ਤੁਸੀਂ ਬਣਾ ਲਿਓ। ਅਸੀਂ ਇਹਦੇ ਵਿੱਚ ਇੱਕ ਕੌਲੀ ਤੋਂ ਅੱਧੀ ਕੌਲੀ ਜਿਹੜੀ ਵਰਤੋਂ ਕਰਾਂਗੇ। ਲਓ ਵੀ ਮਿੱਤਰੋ, ਅੱਧੀ ਕੌਲੀ ਇਹਦੇ ਵਿੱਚ ਆਪਾਂ ਤੇਲ ਦੀ ਪਾ ਲਈ ਸਰੋਂ ਦੇ ਦੀ। ਹੁਣ ਤੁਸੀਂ ਕਰਨਾ ਹੈ, ਜਿਹੜਾ ਗੈਸ ਸਿਲੰਡਰ ਉਹਨੂੰ ਥੋੜਾ ਜਿਹਾ ਘੱਟ ਕਰ ਦੇਣਾ, ਸਿਲੰਡਰ ਨੂੰ ਤੇਜ਼ ਅੱਗ ਤੇ ਨਹੀਂ ਬਾਲਣਾ, ਨਹੀਂ ਤਾਂ ਤੁਹਾਡਾ ਜਿਹੜਾ ਤੇਲ ਆ ਉਹ ਪਹਿਲਾਂ ਹੀ ਮੱਚ ਕੇ ਕਾਲਾ ਹੋ ਜਾਊਗਾ। ਨਿੰਮ ਲੈਣਾ ਤੁਸੀਂ, ਨਿੰਮ ਦੀਆਂ ਜਿਹੜੀਆਂ ਉਤਲੀਆਂ ਉਤਲੀਆਂ ਪੱਤੀਆਂ ਹੁੰਦੀਆਂ, ਪਹਿਲਾਂ ਪਾਣੀ ਨਾਲ ਧੋ ਕੇ ਚੰਗੀ ਤਰ੍ਹਾਂ ਇਹਨੂੰ ਸਾਫ਼ ਕਰ ਲੈਣੀਆਂ ਨੇ ਤੇ ਫਿਰ ਥੋੜੀਆਂ ਥੋੜੀਆਂ ਪੱਤੀਆਂ ਕਰਕੇ ਠੰਡੇ ਤੇਲ ਦੇ ਵਿੱਚ ਹੀ ਛੱਡ ਦੇਣੀਆਂ। ਤੇਲ ਨੂੰ ਕਲਕਣ ਨਹੀਂ ਦੇਣਾ, ਇਹ ਯਾਦ ਰੱਖੋ, ਠੰਡੇ ਤੇਲ 'ਚ ਹੀ ਛੱਡਣੀਆਂ। ਇਸ ਤਰ੍ਹਾਂ ਥੋੜੀ ਜਿਹੀ ਮੁੱਠੀ ਕੁ ਦੀ ਮਾਤਰਾ ਤੁਸੀਂ ਇਹਦੇ ਵਿੱਚ ਪਾਉਣੀ ਹੈ। ਫੇਰ ਤੁਸੀਂ ਕਰਨਾ ਭੈਣੋ ਤੇ ਭਰਾਵੋ, ਅੱਕ ਹੁੰਦਾ, ਅੱਕ ਦੀਆਂ ਜਿਹੜੀਆਂ ਟੋਪੀਆਂ ਜਿਹੀਆਂ ਹੁੰਦੀਆਂ, ਇਹ ਲੈਣੀਆਂ ਨੇ ਸਿਰਫ ਇਹੋ ਜਿਹੀਆਂ। ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਓ, ਜਿਹੜੀ ਮਿੱਟੀ ਵਗੈਰਾ ਹੁੰਦੀ ਹੈ ਇਹਦੇ ਉੱਤੋਂ ਤੁਸੀਂ ਲਾਹ ਦੇਣੀ ਹੈ। ਇਹਨੂੰ ਕੀ ਕਰਨਾ ਤੁਸੀਂ, ਇਹਨੂੰ ਵੀ ਇਹਦੇ ਵਿੱਚ ਛੱਡ ਦੇਣੀ ਹੈ। ਹੁਣ ਤੁਸੀਂ ਕਰਨਾ ਭੈਣੋ ਤੇ ਭਰਾਵੋ, ਇਹ ਵੀ ਇੱਕ ਅੱਕ ਦੀ ਚੀਜ਼ ਹੈ, ਤੁਹਾਨੂੰ ਪਹਿਲਾਂ ਹੀ ਵੀਡੀਓ ਦੇ ਵਿੱਚ ਦਿਖਾਈ ਸੀ ਆਪਾਂ। ਥੋੜ੍ਹੀਆਂ ਜਿਹੀਆਂ ਹਰੀਆਂ ਤੇ ਮੋਟੀਆਂ ਤੁਸੀਂ ਲੈਣੀਆਂ। ਜੇ ਤੁਸੀਂ ਇਹਦੇ ਵਿੱਚ ਸੁੱਕੀ ਦੀ ਵਰਤੋਂ ਕਰਨੀ ਹੈ, ਸੁੱਕੀ ਨੂੰ ਕੁੱਟ ਕੇ ਪਾਊਡਰ ਬਣਾ ਕੇ, ਅੱਕ ਦੀ ਜੜ ਨੂੰ ਪੀਸ ਕੇ ਪਾਊਡਰ ਬਣਾ ਕੇ ਵੀ ਇਹਦੇ ਵਿੱਚ ਪੈ ਜਾਂਦਾ ਹੈ। ਜੇ ਕਿਸੇ ਮੇਰੇ ਵੀਰ ਭਰਾ ਨੇ ਹਰੀ ਦੀ ਕਰਨੀ ਹੈ ਤਾਂ ਹਰੀ ਨੂੰ ਤੁਸੀਂ ਇਸ ਤਰ੍ਹਾਂ ਤੋੜ ਕੇ ਇਹਦੇ ਟੋਟੇ ਕਰ ਲੈਣੇ ਪੰਜ ਚਾਰ। ਤੇ ਕਈ ਮੇਰੇ ਵੀਰਾਂ ਭਰਾਵਾਂ ਦੇ ਕਮੈਂਟ ਆਏ ਨੇ ਵੀ ਇਹ ਜ਼ਹਿਰ ਹੈ, ਇਹਦੇ ਨਾਲ ਇਹੋ ਜਿਹੀ। ਬਾਈ ਬਹੁਤ ਤਗੜੀ ਚੀਜ਼ ਹੈ, ਅੱਕ ਤੋਂ ਇੰਨੀਆਂ ਦਵਾਈਆਂ ਬਣਦੀਆਂ, ਕਿਸੇ ਮੇਰੇ ਵੀਰ ਭਰਾਵਾਂ ਨੂੰ ਨਹੀਂ ਪਤਾ ਹੁੰਦਾ। ਪਰ ਤੁਹਾਨੂੰ ਇੱਕ ਇੱਕ ਦਵਾਈ ਬਾਰੇ ਜਾਣਕਾਰੀ ਦੇਵਾਂ ਵੀ ਕੀ ਕੀ ਅੱਕ ਤੋਂ ਤੁਸੀਂ ਬਣਾ ਸਕਦੇ ਹੋ। ਜ਼ਖਮ ਜਿੱਡਾ ਮਰਜ਼ੀ ਵੱਡਾ ਹੋਵੇ, ਪਹਿਲੇ ਦਿਨ ਤੋਂ ਹੀ ਰਿਜ਼ਲਟ ਮਿਲ ਜੂਗਾ, ਪਹਿਲੇ ਦਿਨ ਤੋਂ ਹੀ। ਇਸ ਤਰ੍ਹਾਂ ਇਹਦੀਆਂ ਜੜਾਂ ਆਪਾਂ ਇਹਦੇ ਵਿੱਚ ਡੁਬੋਣੀਆਂ, ਚੰਗੀ ਤਰ੍ਹਾਂ ਇਹਨੂੰ ਵਿੱਚ ਡੁਬੋਣੀਆਂ। ਇਹਦੇ ਵਿੱਚ ਜਿਹੜਾ ਤੇਲ ਆ, ਜਿਹਨੂੰ ਕਲਕਣ ਲੱਗ ਗਿਆ, ਬਿਲਕੁਲ ਵਿੱਚ ਡੁੱਬ ਜਾਣਗੀਆਂ ਤੇ ਤੁਹਾਨੂੰ ਇੱਕ ਵੀ ਚੀਜ਼ ਵਿੱਚੋਂ ਨਹੀਂ ਥਿਆਉਂਦੀ। ਕੱਲੀਆਂ ਆਹ ਚੀਜ਼ਾਂ ਰਹਿਣਗੀਆਂ, ਇਹਨੂੰ ਬਾਅਦ ਚ ਆਪਾਂ ਕੱਢ ਦਾਂਗੇ। ਬਸ ਵੀਡੀਓ ਨਾਲ ਤੁਸੀਂ ਬਣੇ ਰਹੋ। 15 ਤੋਂ 20 ਮਿੰਟਾਂ ਤੱਕ ਇਹਨੂੰ ਵਿੱਚ ਰੱਖ ਕੇ ਚੰਗੀ ਤਰ੍ਹਾਂ ਇਹਨੂੰ ਵਿੱਚ ਭੁੰਨੋ। ਉਹ ਘੱਟੋ ਘੱਟ 1 ਘੰਟਾ ਹੋ ਗਿਆ ਜਿਹੜਾ ਆਪਣਾ ਮਟੀਰੀਅਲ ਸੀ ਕਰਨ ਨੂੰ। ਮੈਂ ਕਹੂੰਗਾ ਮਾੜਾ ਜਿਹਾ ਕੈਮਰਾ ਮਾਰ ਕੇ ਦਿਖਾ ਦੇ ਆਪਣੇ ਮਿੱਤਰਾਂ ਭਰਾਵਾਂ ਨੂੰ। ਇਸ ਤਰ੍ਹਾਂ ਮੱਚ ਕੇ ਬਿਲਕੁਲ ਇਹ ਕਾਲਾ ਹੋ ਚੁੱਕਿਆ ਹੈ। ਤੇ ਹੁਣ ਬਾਈ ਤੁਸੀਂ ਕਰਨਾ ਸਭ ਤੋਂ ਪਹਿਲਾਂ ਮੇਰੇ ਭੈਣੋ ਤੇ ਭਰਾਵੋ, ਜਿਹੜੀਆਂ ਆਹ ਮੋਟੀਆਂ ਮੋਟੀਆਂ ਆਪਾਂ ਅੱਕ ਦੀਆਂ ਕੁੰਡੀਆਂ ਆਈਆਂ ਜੜੀਆਂ ਪਾਈਆਂ ਸੀ, ਇਹਨਾਂ ਨੂੰ ਬਾਹਰ ਕੱਢ ਦੇਣਾ ਹੈ। ਇਸ ਤਰ੍ਹਾਂ ਸਭ ਤੋਂ ਪਹਿਲਾਂ ਤੁਸੀਂ ਇਹਦੀ ਵਰਤੋਂ ਕਰਨੀ ਹੈ। ਥੋੜਾ ਜਿਹਾ ਧਿਆਨ ਰੱਖਣਾ ਵੀ ਇਹ ਆਪਦੇ ਹੱਥ ਵਗੈਰਾ ਉੱਤੇ ਤੇ ਨਾ ਪਾ ਲਿਓ, ਕਿਤੇ ਆਪਦਾ ਚਿਹਰਾ ਵਗੈਰਾ ਸਾੜ ਲਿਓ। ਸਭ ਤੋਂ ਪਹਿਲਾਂ ਬਾਈ ਤੁਸੀਂ ਇਹਨਾਂ ਨੂੰ ਬਾਹਰ ਕੱਢਣਾ ਹੈ। ਹੁਣ ਤੁਸੀਂ ਜਿਹੜੀਆਂ ਅੱਕ ਦੀਆਂ ਪੱਤੀਆਂ ਸੀਗੀਆਂ ਤੇ ਆਪਣੇ ਨਿੰਮ ਦੀਆਂ ਪੱਤੀਆਂ ਸੀ, ਇਹਨਾਂ ਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰਕੇ ਹਿਲਾ ਕੇ ਇਹਨੂੰ ਇੱਕ ਜਾਲੀ ਦੀ ਮਦਦ ਨਾਲ ਤੁਸੀਂ ਸਾਰਿਆਂ ਨੂੰ ਟੋਟਲ ਨੂੰ ਬਾਹਰ ਕੱਢ ਲੈਣਾ ਹੈ। ਜੇ ਮਾੜੀ ਮੋਟੀ ਵਿੱਚ ਰਹਿ ਗਈ ਤਾਂ ਵੀ ਕੋਈ ਦਿੱਕਤ ਨਹੀਂ, ਘਬਰਾਉਣ ਵਾਲੀ ਕੋਈ ਗੱਲ ਨਹੀਂ। ਤੇ ਪੱਤੇ ਵਗੈਰਾ ਇਹ ਤੇਲ ਦੇ ਵਿੱਚ ਆਪਾਂ ਚੰਗੀ ਤਰ੍ਹਾਂ ਕੱਢ ਲਏ ਤੇ ਅਰਕ ਵਗੈਰਾ ਆਪਣੇ ਤੇਲ ਦੇ ਵਿੱਚ ਸਾਰਾ ਪੱਤਿਆਂ ਦਾ ਨਿਕਲ ਗਿਆ।
ਤੇ ਹੁਣ ਤੁਸੀਂ ਕੀ ਕਰਨਾ ਭੈਣੋ ਤੇ ਭਰਾਵੋ, ਹਲਦੀ ਲੈਣੀ ਹੈ, ਪਿਓਰ ਹਲਦੀ ਲੈਣੀ, ਘਰ ਦੀ ਪੀਠੀ ਹੋਈ ਲੈਣੀ ਜਾਂ ਬਾਜ਼ਾਰ ਦੇ ਵਿੱਚੋਂ ਲੈ ਲਿਓ, ਲਿਓ ਪਰ ਵਧੀਆ। ਇਹਦੇ ਦੋ ਦੋ ਚਮਚੇ ਤਿੰਨ ਭਰ ਕੇ ਇਹਦੇ ਵਿੱਚ ਤੁਸੀਂ ਇਸਤੇਮਾਲ ਕਰਨਾ ਇਸ ਤਰ੍ਹਾਂ। ਥੋੜਾ ਜਿਹਾ ਦੂਰ ਰਹਿਣਾ ਤੇ ਗੈਸ ਨੂੰ ਥੋੜਾ ਜਿਹਾ ਘੱਟ ਕਰ ਲੈਣਾ। 15 ਤੋਂ 20 ਮਿੰਟਾਂ ਤੱਕ ਇਸੇ ਤਰ੍ਹਾਂ ਥੋੜੀ ਥੋੜੀ ਅੱਗ ਦੇ ਉੱਤੇ ਤੁਸੀਂ ਉਬਾਲਣਾ ਹੈ ਤੇਲ ਦੇ ਵਿੱਚ, ਅਰਕ ਨਿਕਲੇ ਹੋਏ ਤੇਲ ਦੇ ਵਿੱਚ ਹਲਦੀ ਨੂੰ ਉਬਾਲਣਾ ਹੈ। ਜਦੋਂ ਇਹ ਤੇਲ ਮੱਚ ਕੇ ਅੱਧਾ ਰਹਿ ਗਿਆ, ਉਦੋਂ ਤੁਹਾਨੂੰ ਦੱਸਾਂਗੇ ਇਹਦੇ ਵਿੱਚ ਇੱਕ ਆਈਟਮ ਹੋਰ ਪਾਵਾਂਗੇ, ਜਿਹੜੀ ਕਿ ਫਾਈਨਲ ਆਪਣੀ ਕਰੀਮ ਆ ਉਹ ਬਣ ਕੇ ਤਿਆਰ ਹੋ ਜੂਗੀ। 15 ਤੋਂ 20 ਮਿੰਟਾਂ ਤੱਕ ਆਪਾਂ ਥੋੜਾ ਜਿਹਾ ਗੈਸ ਸਿਲੰਡਰ ਨੂੰ ਘੱਟ ਕਰਕੇ ਜਿਹੜੀ ਹਲਦੀ ਸੀ ਉਹ ਚੰਗੀ ਤਰ੍ਹਾਂ ਤੇਲ ਦੇ ਵਿੱਚ ਮਿਕਸ ਕਰ ਲਈ। ਤੁਸੀਂ ਕਲਰ ਦੇਖ ਸਕਦੇ ਹੋ, ਬਿਲਕੁਲ ਜਿਹੜੀ ਮਾਰਕੀਟ ਦੇ ਵਿੱਚ ਕਰੀਮਾਂ ਆਉਂਦੀਆਂ, ਆਪਾਂ ਨਾਂ ਤਾਂ ਨਹੀਂ ਲੈਂਦੇ ਵੀ ਕਿਹੜੀਆਂ ਕਿਹੜੀਆਂ ਕਰੀਮਾਂ ਆਉਂਦੀਆਂ ਨੇ, ਤੇ ਉਹਨਾਂ ਵਰਗਾ ਬਿਲਕੁਲ ਬਣ ਗਿਆ। ਤੁਸੀਂ ਅੰਦਾਜ਼ਾ ਲਾ ਲਓ, ਆਪ ਹੀ ਦੇਖ ਲਓ ਵੀ ਕਿਹੜੇ ਕਿਹੜੇ ਬ੍ਰਾਂਡ ਮਾਰਕੀਟ ਦੇ ਵਿੱਚ ਆਉਂਦੇ ਨੇ ਜਿਹੜੇ ਜ਼ਖਮ ਸੁਕਾਉਣ ਦੇ ਲਈ ਵਰਤੋਂ ਦੇ ਵਿੱਚ ਵਰਤੇ ਜਾਂਦੇ ਆ। ਲਿਕੁਇਡ ਵੀ ਆਉਂਦਾ ਹੈ, ਕਰੀਮਾਂ ਦੇ ਵਿੱਚ ਵੀ ਆਉਂਦਾ ਹੈ। ਹੁਣ ਜੇ ਤੁਸੀਂ ਇਹਨੂੰ ਲਿਕੁਇਡ ਦੀ ਤੌਰ ਤੇ ਵਰਤਣਾ ਹੈ ਤਾਂ ਤੁਸੀਂ ਇਹਨੂੰ ਇਸ ਤਰ੍ਹਾਂ ਹੀ ਛੱਡ ਕੇ ਠੰਡਾ ਕਰਕੇ ਕਿਸੇ ਵੀ ਸ਼ੀਸ਼ੀ ਜਾਂ ਕੰਚ ਦੀ ਸ਼ੀਸ਼ੀ 'ਚ ਸਟੋਰ ਕਰਕੇ ਰੱਖ ਸਕਦੇ ਹੋ। ਕਿਸੇ ਵੀ ਜਾਨਵਰ ਦੇ, ਕਿਸੇ ਵੀ ਪੰਛੀ ਦੇ, ਕਿਸੇ ਵੀ ਬਜ਼ੁਰਗ ਦੇ, ਬੱਚੇ ਦੇ ਜਾਂ ਫਿਰ ਆਪਣੇ ਵਰਗੇ ਬੰਦੇ ਦੇ ਜ਼ਖਮ ਜਿੱਡਾ ਮਰਜ਼ੀ ਹੋ ਜੂਗਾ, ਇਹ ਲਿਕੁਇਡ ਲਾ ਲਿਓ ਤਾਂ ਵੀ ਹਟ ਜੂਗਾ। ਪਰ ਜਿਹੜੀ ਕਰੀਮ ਬਣਾਉਣ ਦੀ ਵਿਧੀ ਹੈ ਉਹ ਤੁਹਾਨੂੰ ਦੱਸਦੇ ਆ ਵੀ ਇਹਦੇ ਵਿੱਚ ਇੱਕ ਪ੍ਰੋਡਕਟ ਹੋਰ ਪੈਂਦਾ ਹੈ। ਲਓ ਵੀ ਮਿੱਤਰੋ, ਉਹ ਪ੍ਰੋਡਕਟ ਤੁਹਾਨੂੰ ਆਪਾਂ ਸਾਡੇ ਸਾਹਮਣੇ ਪੇਸ਼ ਕਰਨ ਜਾ ਰਹੇ ਹਾਂ। ਇਹਦਾ ਨਾਮ ਹੈਗਾ ਵੀ ਅੰਗਰੇਜ਼ੀ ਮੋਮ। 4 ਤੋਲੇ ਅਸੀਂ ਇਹਦੇ ਵਿੱਚ ਅੰਗਰੇਜ਼ੀ ਮੋਮ ਪਾਵਾਂਗੇ, ਘੱਟੋ ਘੱਟ 40 ਗ੍ਰਾਮ। ਪੰਸਾਰੀ ਦੀ ਦੁਕਾਨ ਤੋਂ ਤੁਸੀਂ ਆਸਾਨੀ ਨਾਲ ਇਹਨੂੰ ਖਰੀਦ ਸਕਦੇ ਹੋ। ਇਹਦੇ ਨਾਲ ਬਣੂਗੀ ਬਈ ਕਰੀਮ। ਉਹ ਜਿਹੜੀ ਅੰਗਰੇਜ਼ੀ ਮੋਮ ਪਾਈ ਸੀ ਉਹ ਚੰਗੀ ਤਰ੍ਹਾਂ ਇਹਦੇ ਵਿੱਚ ਰਚ ਕੇ ਤਿਆਰ ਹੋ ਚੁੱਕੀ ਹੈ। ਤੇ ਹੁਣ ਤੁਹਾਨੂੰ ਆਪਾਂ ਇੱਕ ਰਿਜ਼ਲਟ ਦੱਸਦੇ ਹਾਂ ਵੀ ਇਹਦਾ ਜਦੋਂ ਬਣ ਕੇ ਤੁਹਾਨੂੰ ਪਤਾ ਕਿਵੇਂ ਲੱਗੂਗਾ ਵੀ ਸਾਡੀ ਜਿਹੜੀ ਦਵਾਈ ਬਣ ਗਈ। ਇਹਨੂੰ ਬਾਈ ਤੁਸੀਂ ਕਰਨਾ ਹੈ, ਇਹਨੂੰ ਕਿਸੇ ਵੀ ਚੀਜ਼ ਦੇ ਮਦਦ ਦੇ ਨਾਲ ਤੁਸੀਂ ਇਸ ਤਰ੍ਹਾਂ ਠੰਡੇ ਥਾਂ ਦੇ ਉੱਤੇ ਸਿੱਟ ਲੈਣਾ, ਇੱਕ ਜਾਂ ਦੋ ਤਿਉਂਕੇ ਇਸ ਤਰ੍ਹਾਂ ਸਿੱਟ ਲਏ ਤੇ ਇਹਨੂੰ 1-2 ਮਿੰਟ ਤੱਕ ਤੁਸੀਂ ਦੇਖ ਲੈਣਾ ਵੀ ਜੰਮਦੀ ਹੈ ਜਾਂ ਨਹੀਂ ਜੰਮਦੀ। ਜੇ ਇਹ ਤੁਹਾਡੀ ਜੰਮ ਗਈ ਤਾਂ ਬਣ ਕੇ ਤਿਆਰ ਹੈ, ਜੇ ਤੁਹਾਡੀ ਨਹੀਂ ਜੰਮੀ ਤਾਂ ਇਹ ਬਣ ਕੇ ਤਿਆਰ ਨਹੀਂ ਹੈਗੀ, ਫੇਰ ਇਹਨੂੰ ਥੋੜਾ ਜਿਹਾ ਸੇਕ ਤੁਹਾਨੂੰ ਹੋਰ ਲਵਾਉਣਾ ਪਊਗਾ। ਆਪਣੇ ਛਿੱਟੇ ਛਿੱਟੇ ਸੀ ਉਹ ਇਸ ਤਰ੍ਹਾਂ ਜੰਮ ਕੇ ਤਿਆਰ ਹੋ ਚੁੱਕੀ ਹੈ, ਜਿਹੜੀ ਕਰੀਮ ਆਪਣੀ ਬਿਲਕੁਲ ਤਿਆਰ ਹੋ ਗਈ। ਤੇ ਹੁਣ ਤੁਸੀਂ ਕੀ ਕਰਨਾ, ਇਹਨੂੰ ਠੰਡੇ ਥਾਂ ਦੇ ਉੱਤੇ ਇਸ ਤਰ੍ਹਾਂ ਹੀ ਇਹਦੇ ਵਿੱਚ ਛੱਡ ਦੇਣਾ ਜਿੰਨਾ ਚਿਰ ਇਹ ਜਮਾ ਠਰਦੀ ਨਹੀਂ। ਤਾਂ ਇਦੋਂ ਬਾਅਦ ਤੁਸੀਂ ਕਰਨਾ ਭੈਣੋ ਭਰਾਵੋ, ਇਹਨੂੰ ਸਟੋਰ ਕਰ ਲੈਣੀ ਹੈ, ਠੰਡਾ ਕਰਕੇ ਕਿਸੇ ਵੀ ਸ਼ੀਸ਼ੇ ਦੇ ਵਿੱਚ ਭਰ ਕੇ ਰੱਖ ਲਓ। ਤੇ ਇਦੋਂ ਬਾਅਦ ਤੁਸੀਂ ਇਹਨੂੰ ਕੀ ਕਰਨਾ ਹੈ, ਕਿਸੇ ਵੀ ਜਾਨਵਰ ਦੇ, ਪੰਛੀ ਦੇ ਕਿਸੇ ਵੀ ਜਗ੍ਹਾ ਤੇ ਤੁਸੀਂ ਲਾ ਦਿਓ, ਜਾਂ ਫਿਰ ਆਪਦੇ ਕਿਤੇ ਵੀ ਸੱਟ ਜਾਂ ਪੇਟ ਵੱਜੀ ਹੈ ਤੁਹਾਡੇ, ਉੱਥੇ ਤੁਸੀਂ ਲਾ ਦਿਓ ਬਈ। ਜਿਹੜਾ ਤੁਹਾਡਾ ਜ਼ਖਮ ਹੈ ਸ਼ਾਮ ਨੂੰ ਲਾਓਗੇ, ਸਵੇਰ ਨੂੰ ਤੁਹਾਨੂੰ ਰਿਜ਼ਲਟ ਮਿਲ ਜੂਗਾ ਇਹਦਾ ਵੀ ਕਿੱਡੀ ਵਧੀਆ ਚੀਜ਼ ਹੈ। ਤੇ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਫੋਲੋ ਕਰ ਲਓ ਜੀ। ਸਤਿ ਸ਼੍ਰੀ ਅਕਾਲ ਜੀ।